ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸ਼ੁਰੂ ਕਰਨਾ ਮੱਕੀ ਬੀਜਣ ਦਾ ਕੰਮ, ਆਪਣੇ ਨਹੀਂ ਕਰਨਾ, ਆਪਣੇ uncle ਹੋਣੀ ਆ ਪਿੰਡੋਂ ਹੀ। ਆਪਾਂ ਊਂ ਤਾਂ ਕਿਰਾਇਆ ਲਾਉਂਦੇ ਨਹੀਂ, ਪਰ ਉਹਨਾਂ ਦੇ ਬੀਜਣੀ ਪੈਂਦੀ ਆ ਵੀ ਜਿਨ੍ਹਾਂ ਦੇ ਆਪਾਂ ਉਹ ਕਰਦੇ ਆ, ਕਣਕ ਝੋਨਾ ਵੱਢਦੇ ਆ ਨਾ, ਬਸ ਉਹੀ ਉਹੀ ਘਰਾਂ ਦੇ ਬੀਜਣੀ ਹੁੰਦੀ ਆ, ਹੋਰ ਨਹੀਂ ਆਪਾਂ ਕਿਸੇ ਦੇ ਬੀਜਣ ਦਾ ਉਹ ਕਰਦੇ। ਤੇ ਉਹਨਾਂ ਦੇ ਹੁਣ ਅੱਜ ਉਹਨਾਂ ਨੇ ਬੀਜਣੀ ਆ ਇਕਾਨਵੇਂ ਜ਼ੀਰੋ ਅੱਠ ਬੀਜਣੀ ਆ ਉਹਨਾਂ ਦੇ। ਤੇ ਉੱਤਰ ਜਾਂਦਾ ਅੱਜ ਪਹਿਲਾਂ ਮੱਕੀ ਬੀਜਣੀ ਆ, ਕੱਲ੍ਹ ਨੂੰ ਇੱਥੇ ਪਿੰਡ ਹੀ ਵੀਰੇ ਦੇ ਉਹ ਬੀਜਣੀ ਆ ਭਿੰਡੀ। ਤੇ ਇਹ ਆਪਣਾ ਟੈਂਕੀ ਵਾਲਾ ਝੋਟਾ, ਇਹ ਫਿਰ ਲੇਬਰ ਦੇ ਕੋਲੇ ਖੜਾ ਰਹਿੰਦਾ ਤਾਂ ਸਰੀ ਜਾਂਦਾ ਫਿਰ। ਅੱਜ ਦੇਖ ਲਓ ਇੰਨਾ ਯੁੱਧ ਲੱਗਦਾ ਫਟਾਫਟ ਕਰਨ ਨੂੰ, ਕਿਉਂਕਿ ਇੱਕ ਪਾਸੇ ਦੀ ਪੈਣਾ। ਫਟਾ ਬਣ ਗਿਆ, ਰਾਤ ਗੱਠਿਆ, ਬਹੁਤ ਟਾਈਮ ਲੱਗ ਗਿਆ ਗੱਠਣ ਨੂੰ, ਕਿਉਂਕਿ ਕੱਲੀ ਕੱਲੀ ਰੈਫਟ ਪੱਟਣੀ, ਕੱਲੀ ਕੱਲੀ ਫਿਰ ਝੰਡਣੀ। ਓਏ ਆਲੂ ਲਿਆ ਕੇ ਤਾਂ ਪਾਈ ਚੱਲੋ। ਬੈਰਿੰਗ ਸਾਰੇ ਨਵੇਂ ਪਾਤੇ, ਬਾਹਠ ਸੌ ਦੋ ਸੌ ਛੇ ਦੇ ਪੈਂਦੇ ਆ ਬੈਰਿੰਗ, ਚਾਰੇ ਬੈਰਿੰਗ ਨਵੇਂ ਪਾਤੇ ਵੀ ਚੱਲੀ ਚੱਲੂ। ਕੀ ਪੜ੍ਹ ਕੇ ਆਇਆ ਤੂੰ ਸਕੂਲੋਂ?
A B C.
A B C ਸਿੱਖ ਗਿਆ,
ਹਾਂ।
ਵਨ ਟੂ ਵੀ ਸਿੱਖ ਕੇ ਆਇਆ।
ਹਾਂ।
ਹੁਣ ਕਿੱਥੇ ਜਾਣਾ ਆਪਾਂ?
ਖੂਹ
ਕੀ ਕਰਨਾ ਉੱਥੇ?
ਖੇਡੂਗਾ
ਕਾਹਦੇ ਨਾਲ?
ਬੱਚਿਆਂ ਨਾਲ।
ਟਰੈਕਟਰ ਕਿੱਥੇ ਆ ਤੇਰਾ?
ਖੂਹ ਤੇ ਆ।
ਨਹੀਂ ਦੂਜਾ
ਹੋਰ
ਫੋਰਡ ਨਹੀਂ, ਮੈਚੀ।
ਮੈਸੀ ਘਰੇ ਆ।
ਹਾਂ ਘਰੇ ਆ ਉਹ। ਤੂੰ ਅਰਜਨ ਦੇ ਬਹਿਣਾ?
ਹਾਂ।
ਅੱਛਾ,
ਅੰਜ ਕਿੱਥੇ? ਅੰਜ
ਅਰਜਨ ਖੂਹ ਤੇ ਆ,
ਕੀ ਕਰਦਾ?
ਉਹ ਖੜਾ ਸੀ। ਬੀਜ ਜੀ ਕਿੱਥੇ ਆ?
ਖੂਹ ਤੇ।
ਇਹ ਇਹ ਟਰੈਕਟਰ ਤੇਰਾ ਸੀਗਾ? ਤੇਰਾ ਦੂਜਾ ਘਰੇ ਖੜਾ, ਇਹ ਨਹੀਂ ਤੇਰਾ ਹੈਗਾ, ਉਹ ਨਹੀਂ ਤੇਰਾ। ਹਾਂਜੀ, ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਕੰਪਨੀ ਦਾ ਪਹਿਲਾ ਟਰੱਕ ਲੋਡ ਹੋਣ ਲੱਗਿਆ ਐਲ ਆਰ ਦਾ। ਆ ਇਹਦੀ ਬੈਲਟ ਹੀ ਹੁੰਦੀ ਆ, ਆਹ ਬੈਗਾਂ ਦਾ ਇਹਦੇ ਕਲਰ ਆ ਕੰਪਨੀ ਦੇ। ਅੱਜ ਪਹਿਲਾ ਟਰੱਕ ਹੁਣ ਲੋਡ ਹੋਣ ਲੱਗਿਆ ਐਲ ਆਰ ਦਾ। ਕਮਲ ਲੈ ਫੜ, ਇਹ ਆਉਂਦਾ ਹੋਇਆ ਹੀ ਲੈ ਆਈ ਜਦੋਂ ਹੋਇਆ। ਉੱਥੇ ਕੰਪਨੀ ਵਾਲਾ ਮੁੰਡਾ ਹੁੰਦਾ ਹੀ ਆ, ਉਹਨੇ ਕੱਟ ਕੇ ਦੇ ਦੇਣਾ, ਲਿਆ ਕੇ ਆ ਬਾਈ ਨੂੰ ਫੜਾ ਦੀ। ਅੱਜ ਸਵੇਰ ਤੋਂ ਤਾਂ ਬਿਜੀ ਹੋਈ ਸੀ ਕੰਮ ਬਹੁਤ ਜ਼ਿਆਦੇ, ਉੱਥੇ ਕੰਮ ਕਈ ਸੀ ਕਰਨ ਵਾਲੇ, ਉਹ ਅੱਜ ਕਰੀ ਗਏ ਤੇ ਅੱਜ ਤੱਕ ਖੇਤਾਂ ਦੇ ਵਿੱਚ ਗੇੜਾ ਵੀ ਨਹੀਂ ਵੱਜਿਆ ਲੇਬਰ ਕੋਲ। ਤਾਂ ਹੁਣ ਵੀ ਬਸ ਜਾ ਰਿਹਾ ਵਾਂ ਵੀ ਚਲੋ ਦੇਖਦੇ ਹਾਂ ਕੀ ਕਰਨ ਵਾਲਾ ਕੰਮ ਕੰਮ ਕਿੰਨਾ ਕੁ ਨਿਬੜਿਆ ਖੱਤਿਆਂ ਦੇ ਵਿੱਚ ਦੇਖ ਲਈਏ, ਫਿਰ ਔਖਾ ਨਹੀਂ ਹੁੰਦਾ, ਫਿਰ ਪਤਾ ਲੱਗ ਜਾਂਦਾ। ਫਿਰ ਸਵੇਰੇ ਫਿਰ ਉਹ ਜਿਹਾ ਸ਼ਡਿਊਲ ਬਣਾਉਣਾ ਵੀ ਕੱਲ੍ਹ ਨੂੰ ਕਿਹੜਾ ਕਿਹੜਾ ਖੱਤਾ ਹੋਰ ਪੱਟੀ ਹੈ, ਹਨਾ, ਇੱਦਾਂ ਚੱਲੀ ਜਾਂਦਾ ਰਹਿੰਦਾ ਕੰਮ। ਇਹ ਖੱਤਾ ਤਾਂ ਹੋ ਗਿਆ ਪੂਰਾ ਖਤਮ ਕਰਤਾ। ਕੱਲ੍ਹ ਜਿਹੜੀ ਲੇਬਰ ਲੱਗੀ ਸੀ, ਇਹ ਸਾਢੇ ਕੁ ਤਿੰਨ ਕਿੱਲੇ ਦਾ ਘੇਰਾ ਸੀਗਾ, ਨਿਬੜ ਗਿਆ ਅੱਜ ਸਾਰਾ, ਨਿਬੇੜਤਾ ਇਹਨਾਂ ਨੇ। ਤੇ ਅੱਜ ਟਰਾਲੀਆਂ ਭਰੀਆਂ, ਦੋ ਤਿੰਨ ਤਾਂ ਟਰਾਲੀਆਂ ਲਾਏ, ਹੁਣ ਦੁਬਾਰਾ ਫੇਰ ਭਰਨਗੇ ਟਰਾਲੀਆਂ ਜੇ ਚੁੱਕਦੇ ਆ। ਤੇ ਕਈ ਵੀਰਾਂ ਦੇ ਨਾ ਯਾਰ ਮੈਨੂੰ ਵੀ ਐਂ ਵੀਰ ਪੁੱਛਦੇ ਆ ਵੀ ਵੀਰੇ ਹਾਲੈਂਡ ਵਧੀਆ, ਅਰਜਨ ਵਧੀਆ ਜਾਂ ਜੌਂਡੀਅਰ ਵਧੀਆ। ਹੁਣ ਦੱਸੋ ਵੀਰੇ ਯਾਰ ਮੈਂ ਕੀ ਕਵਾਂ ਹਨਾ, ਕਿਉਂਕਿ ਵੀਰੇ ਦੇਖੋ ਚਾਹੇ ਕਿਸੇ ਕੋਲੇ ਆਇਸ਼ਰ ਆ, ਚਾਹੇ ਕਿਸੇ ਕੋਲੇ ਹੈਗਾ ਵੱਡਾ ਕੋਈ ਮਹਿੰਗੇ ਤੋਂ ਮਹਿੰਗਾ ਟਰੈਕਟਰ ਹਨਾ ਵੀਰੇ, ਜਿਹਨੇ ਜਿਹਦੇ ਤੇ ਰੁਪਈਏ ਲਾ ਲਏ ਵੀਰੇ, ਉਹ ਕਦੇ ਵੀ ਉਹ ਚੀਜ਼ ਨੂੰ ਮਾੜਾ ਨਹੀਂ ਕਹੂਗਾ। ਇਹ ਇੱਕ ਮੇਨ ਗੱਲ ਆ, ਕਦੇ ਵੀ ਉਹ ਬੰਦਾ ਉਹ ਟਰੈਕਟਰ ਨੂੰ ਮਾੜਾ ਨਹੀਂ ਕਹਿੰਦਾ। ਮੈਂ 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 ਤਾਂ ਆਪਦੀ ਕਿਸੇ ਮਸ਼ੀਨਰੀ ਨੂੰ ਮਾੜਾ ਮੈਂ ਕਿਉਂ ਕਹੂੰਗਾ ਯਾਰ ਵੀਰੇ ਮਾੜਾ, ਕਿਉਂਕਿ ਮੇਰੇ ਲਈ ਤਾਂ ਉਹ ਕੰਮ ਕਰਦੀ ਆ, ਮੇਰੇ ਲਈ ਚੰਗੀ ਆ। ਕਿਉਂਕਿ ਹਾਂ ਕੁਛ ਕੁ ਕਮੀਆਂ ਪੇਸ਼ੀਆਂ ਸਾਰਿਆਂ 'ਚ ਹੀ ਹੁੰਦੀਆਂ, ਇਉਂ ਨਹੀਂ ਹੈਗਾ ਕਿ ਜੌਂਡੀਅਰ ਸਾਰੀਆਂ ਗੱਲਾਂ 'ਚ ਵਧੀਆ ਵਾ, ਇਉਂ ਨਹੀਂ ਹੈਗਾ ਕਿ ਹਾਲੈਂਡ ਸਾਰੀਆਂ ਗੱਲਾਂ 'ਚ ਵਧੀਆ ਵਾ, ਹਨਾ। ਸਾਰੀਆਂ ਮੇਰੀ ਨਿਗਾਹ 'ਚ ਤਾਂ ਵੀਰੇ ਸਾਰੇ ਟਰੈਕਟਰ ਵਧੀਆ ਵਾ, ਹਰੇਕ ਵੀਰ ਦੇ ਜਿਹਨੇ ਵੀ ਜਿਹਦੇ 'ਤੇ ਪੈਸੇ ਲਾਏ ਆ ਉਹ ਸਾਰੇ ਟਰੈਕਟਰ ਵਧੀਆ, ਪੂਰੇ ਵਧੀਆ ਆਪੋ ਆਪਣਾ ਕੰਮ ਕਰਦੇ ਆ। ਜਿਹੜੀ ਆਪਾਂ ਲੋੜ ਦੇ ਮੁਤਾਬਕ ਲੈਂਦੇ ਆ ਉਹ ਵਧੀਆ ਕੰਮ ਦੇਈ ਜਾਂਦੇ ਆ, ਹਨਾ। ਕਿ ਆਪਣੀ ਜਿੰਨੀ ਕੁ ਜੇਬ ਭਾਰ ਚੱਲਦੀ ਆਪਾਂ ਉਹੋ ਜਿਹੇ ਟਰੈਕਟਰ ਲੈ ਲੈਂਦੇ ਹਾਂ, ਉਹੋ ਜਿਹਾ ਆਪਣਾ ਕੰਮ ਹੋਈ ਜਾਂਦਾ, ਹੋਰ ਕੀ ਆਪਾਂ ਨੂੰ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ। ਮੇਰੇ ਖਿਆਲ 'ਚ ਤਾਂ ਮੈਨੂੰ ਤਾਂ ਇਹੀ ਸਹੀ ਲੱਗਦਾ ਕਿ ਬਸ ਠੀਕ ਆ ਇੱਦਾਂ, ਹਨਾ, ਕੀ ਹੋਈ ਜਾਂਦਾ ਜਿੱਦਾਂ ਵੀ ਆਪਣਾ ਕੰਮ ਕਾਰ ਚੱਲਣਾ ਚਾਹੀਦਾ ਬਸ, ਹੋਰ ਕੀ ਆ। ਚਾਹੇ ਟਰੈਕਟਰ ਜਿਹੜਾ ਮਰਜ਼ੀ ਹੋਵੇ, ਆਪਣਾ ਵਧੀਆ ਕੰਮ ਦੇਵੇ ਬਸ ਠੀਕ ਆ।
ਤੇ ਬਾਕੀ ਗੱਲਾਂ ਜਿਹੜੀਆਂ ਵੀ ਹੈਗੀਆਂ, ਆਲੂ ਦਾ ਰੇਟ ਚਲੋ ਸਹੀ ਠੀਕ ਹੋਈ ਜਾਂਦਾ, ਜਿਹੜੇ ਵੀਰਾਂ ਨੇ ਸੌਦੇ ਕਰਨੇ ਆਪਦੇ ਕਰੀ ਜਾਣ, ਹੁਣ ਤਾਂ ਰੇਟ ਵਧੀਆ ਹੋਈ ਜਾਂਦਾ ਵਾ। ਤੇ ਅੱਜ ਹਨੇਰਾ ਹੋ ਗਿਆ ਲੇਬਰ, ਦੂਜੀਆਂ ਦੋ ਲੇਬਰਾਂ ਕੋਲ ਤਾਂ ਅੱਜ ਜਾ ਹੀ ਨਹੀਂ ਹੋਇਆ, ਇੱਕ ਕੋਲ ਇੱਥੇ ਹੀ ਆਇਆ ਬਸ, ਦੂਜੀਆਂ ਦੋਵਾਂ ਕੋਲੇ ਜਾ ਹੀ ਨਹੀਂ ਹੋਇਆ ਅੱਜ। ਬਿਜ਼ੀ ਸੀਗੇ ਸ਼ਡਿਊਲ ਜਿਹਾ ਅੱਜ ਸਵੇਰ ਦਾ, ਉੱਥੇ ਫਾਰਮ ਤੇ ਉਹ ਮਸ਼ੀਨ ਜੀ ਦਾ ਪਟਾ ਜਿਹਾ ਸਵੇਰ ਦੇ ਲੱਗੇ ਹੋਏ ਆ, ਹੁਣ ਫਿੱਟ ਹੋ ਕੇ ਹੁਣ ਹੋਇਆ ਹੱਲ ਉਹਦਾ, ਹੁਣ ਰੈਡੀ ਹੋਇਆ ਵਾ ਉਹ। ਬਾਕੀ ਹੁਣ ਸਵੇਰੇ ਚਲਾਵਾਂਗੇ ਮਸ਼ੀਨ, ਪਤਾ ਲੱਗੂ ਵੀ ਕਿਵੇਂ ਚੱਲਦਾ ਕਿਵੇਂ ਨਹੀਂ ਚੱਲਦਾ। ਤੇ ਗੱਡੀ ਵੀ ਇਹ ਸਵੇਰੇ ਭਰਨੀ ਆ ਕਿਉਂਕਿ ਇਹਦੀ ਬੈਲਟ ਹੀ ਨਹੀਂ ਕੱਟ ਹੋਈ, ਇਹ ਵੀਰ ਲੇਟ ਹੋ ਗਏ ਆਉਣ ਨੂੰ, ਤੇ ਤਾਂ ਕਰਕੇ ਇਹਨਾਂ ਦੀ ਗੱਡੀ ਸਵੇਰੇ ਭਰ ਹੋਊਗੀ। ਤੇ ਆਹ ਗੱਡੀ ਭਰਾ ਭਰਦੇ ਆ, ਲੱਗੇ ਹੋਇਆ ਲੇਬਰ ਗੱਡੀ ਭਰਨ ਆਪਣੇ ਬੰਦੇ। ਚਲੇ ਜੀ ਚਲੇ ਜੀ। ਲਓ ਜੀ, ਲੋਡ ਹੋਈ ਜਾਂਦੀ ਆ ਗੱਡੀ, ਇੱਕੋ ਹੀ ਲੋਡ ਹੋਣੀ ਅੱਜ, ਦੂਜੀ ਨੂੰ ਤਾਂ ਨਹੀਂ ਹੋਣਾ। ਭਰਿਆ ਤਾਂ ਪਿਆ ਮਾਲ, ਫਿਰ ਦੁਬਾਰਾ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਲੋਡ ਕਰੂਗਾ।